ਇਹ ਪ੍ਰੋਗਰਾਮ ਸਰ ਇਦਾਂ ਆ ਜੀ ਕਿ 16 ਜੂਨ ਤੋਂ ਸਾਡੇ ਸ਼ਨੀ ਮੰਦਰ ਦੇ ਵਿੱਚ ਸ਼ਨੀ ਚਾਲੀਸਾ ਦਾ ਪਾਠ ਸਟਾਰਟ ਹੋਇਆ ਸੀ ਤੇ ਸਾਡੀ ਮਹਿਲਾ ਸੰਰਚਨਾ ਇੱਕ ਫਾਊਂਡੇਸ਼ਨ ਆ, ਜਿਹਦੇ ਨਾਲ ਅਸੀਂ ਮੰਦਰ ਦੀ ਕਮੇਟੀ ਦੇ ਨਾਲ ਮਿਲ ਕੇ ਇੱਥੇ ਫ੍ਰੀ ਇੰਗਲਿਸ਼ ਕਲਾਸਿਸ ਉਸ ਦਿਨ ਤੋਂ ਸਟਾਰਟ ਕੀਤੀਆਂ ਵਾ। ਤੇ ਅੱਜ ਮਹਿਲਾ ਸੰਰਚਨਾ ਫਾਊਂਡੇਸ਼ਨ ਦਾ ਸੈਕੰਡ ਈਅਰ ਸੈਲੀਬ੍ਰੇਸ਼ਨ ਕਰ ਰਹੇ ਹਾਂ ਅਸੀਂ ਤੇ ਮੰਦਰ ਕਮੇਟੀ ਦੇ ਨਾਲ ਮਿਲ ਕੇ ਅਸੀਂ ਜਿਹੜੇ ਬੱਚੇ ਸਾਡੇ ਕੋਲ ਫ੍ਰੀ ਇੰਗਲਿਸ਼ ਕਲਾਸਾਂ ਲੈ ਰਹੇ ਆ, ਉਹਨਾਂ ਨੂੰ ਮੋਟੀਵੇਟ ਕਰਨ ਲਈ ਫਿਰ ਇੱਕ ਫੰਕਸ਼ਨ ਇਵੈਂਟ ਆਰਗੇਨਾਈਜ਼ ਕੀਤਾ, ਜਿਹਦੇ ਵਿੱਚ ਬੱਚਿਆਂ ਦਾ ਟੌਪਿਕ ਆ ਮਦਰਹੁੱਡ। ਉਹਦੇ ਵਿੱਚ ਬੱਚੇ ਮਦਰ ਦੇ ਉੱਤੇ ਸਪੀਚ, ਆਪਣੇ ਪੋਇਮ ਜਾਂ ਫਿਰ ਐਂਟਰਟੇਨਮੈਂਟ ਦਾ ਪਾਰਟਿਸਿਪੇਟ ਕੀਤਾ ਉਹਨਾਂ ਨੇ ਤੇ ਪਲੱਸ ਮੰਦਰ ਵੱਲੋਂ ਉਹਨਾਂ ਨੂੰ ਲੰਚ ਵੀ ਪ੍ਰੋਵਾਈਡ ਕੀਤਾ ਜਾ ਰਿਹਾ। ਤੇ ਇਹ ਜਿਹੜੀਆਂ ਕਲਾਸਿਸ ਆ, ਇਹ 27 ਜੁਲਾਈ, ਜਦੋਂ ਕਿ ਆਪਣੇ ਸ਼ਨੀ ਮਹਾਰਾਜ ਦੀ ਜਿਹੜੀ ਚਾਲੀਸਾ ਚੱਲ ਰਿਹਾ, ਉਸ ਦਿਨ ਜਿਹੜਾ ਉਹਦਾ ਭੋਗ ਪੈਣਾ ਹੈ ਨਾ, ਤੇ ਉਸ ਦਿਨ ਤੱਕ ਚੱਲਣਗੀਆਂ।
ਤੇ ਇਹ ਇਸ ਕਲਾਸਾਂ ਦੇ ਵਿੱਚ ਹਰ ਕੋਈ ਆ ਸਕਦਾ? ਜਿੱਦਾਂ ਹੁਣ ਮੰਨ ਲਓ ਕੋਈ ਨਹੀਂ ਪੈਸੇ ਖਰਚ ਸਕਦਾ ਤੇ ਉਹ, ਕਿਉਂਕਿ ਅੱਜ ਕੱਲ੍ਹ ਜਿਹੜੀ ਫੀਸਾਂ ਜਿਹੜੀਆਂ ਕਾਫੀ ਹੈ ਇੰਗਲਿਸ਼ ਦੀਆਂ, ਸਪੀਕਿੰਗ ਦੀਆਂ, ਤੇ ਉਹਨਾਂ ਲਈ ਰੱਖਿਆ ਗਿਆ?
ਹਾਂਜੀ। ਹਾਂਜੀ, ਬਿਲਕੁਲ ਜੀ, ਇਹ ਬਿਲਕੁਲ ਹੀ ਫ੍ਰੀ ਇੰਗਲਿਸ਼ ਕਲਾਸਿਸ ਆ। ਇਹ ਫਸਟ ਸਾਡੇ ਕੋਲ ਇੱਥੇ ਜਿਹੜੇ ਬੱਚੇ ਆ ਰਹੇ ਆ, ਫਸਟ ਕਲਾਸ ਤੋਂ ਲੈ ਕੇ 12th class ਤੱਕ ਬੱਚੇ ਆ ਰਹੇ ਆ ਤੇ ਇਹਦੇ ਵਿੱਚ ਅਸੀਂ ਬੱਚਿਆਂ ਨੂੰ ਫ੍ਰੀ ਇੰਗਲਿਸ਼ ਕਲਾਸਿਸ ਵੀ ਦਿੰਦੇ ਆ। ਜੇ ਕਿਸੇ ਨੂੰ ਕੋਈ ਸਟੇਸ਼ਨਰੀ ਪਰ ਚਾਹੀਦੀ ਹੈ, ਅਸੀਂ ਉਹ ਵੀ ਪ੍ਰੋਵਾਈਡ ਕਰਦੇ ਆ ਤੇ ਪਲੱਸ ਰੋਜ਼ ਡੇਲੀ ਬੱਚਿਆਂ ਨੂੰ ਇੱਕ ਰਿਫਰੈਸ਼ਮੈਂਟ ਵੀ ਦਿੰਦੇ ਆ।
ਠੀਕ ਹੈ, ਤੇ ਆਪਣੀ ਫਾਊਂਡੇਸ਼ਨ ਦਾ ਨਾਮ ਕੀ ਹੈ ਜੀ?
ਮਹਿਲਾ ਸੰਰਚਨਾ ਫਾਊਂਡੇਸ਼ਨ।
ਮਹਿਲਾ ਸੰਗਠਨ।
ਹਾਂਜੀ ਹਾਂਜੀ।
ਛੋਟੇ ਛੋਟੇ ਬੱਚਿਆਂ ਦੀ ਫ੍ਰੀ ਕਲਾਸਾਂ ਲੱਗ ਰਹੀਆਂ ਇੰਗਲਿਸ਼ ਦੀਆਂ ਜੀ। ਜਿਹੜਾ ਮਰਜ਼ੀ ਬੱਚਾ ਸ਼ਹਿਰ 'ਚ ਜਿਹੜਾ ਮਰਜ਼ੀ ਆ ਸਕਦਾ। ਇਹ ਕਲਾਸਾਂ 27 ਤਰੀਕ ਤੱਕ ਚੱਲਣੀਆਂ, ਪਾਠ ਦੇ ਭੋਗ ਤੱਕ।
ਤੇ ਅੱਜ ਕੀ ਪ੍ਰੋਗਰਾਮ ਰੱਖਿਆ ਗਿਆ?
ਅੱਜ ਜੀ 2 ਸਾਲ ਹੋ ਗਏ ਮਹਿਲਾ ਸੰਰਚਨਾ ਨੂੰ, ਉਹਦੇ ਖੁਸ਼ੀ 'ਚ ਅੱਜ ਬੱਚਿਆਂ ਨੂੰ ਇੱਥੇ ਲਾਇਆ ਗਿਆ ਹੈ, ਕੈਂਪ ਲਗਾਇਆ ਗਿਆ ਹੈ, ਜਿਹੜਾ ਮਰਜ਼ੀ ਆਪਣਾ ਪਾਰਟਿਸਪੇਟ ਕਰੇ।
ਅੱਛਾ, ਠੀਕ ਹੈ। ਤੇ ਜਿਹੜੀਆਂ ਕਲਾਸਾਂ ਵਾ ਇਹ ਕਿੰਨੇ ਟਾਈਮ ਚੱਲਦੀਆਂ ਦਿਨ ਦੇ ਵਿੱਚ, ਕੀ ਟਾਈਮਿੰਗ ਕੀ ਹੈ?
5 ਤੋਂ 6, 5 ਤੋਂ 7,
ਹਾਂਜੀ ਸਰ।
5 ਤੋਂ 7। ਤੇ ਕੋਈ ਵੀ ਆ ਕੇ ਇੱਥੇ ਪੜ੍ਹ ਸਕਦਾ?
ਜਿਹੜਾ ਮਰਜ਼ੀ ਬੱਚਾ ਆ ਕੇ ਪੜ੍ਹੇ,
ਠੀਕ ਹੈ, ਕਿਉਂਕਿ ਖਾਸ ਕਰਕੇ ਜੇ ਆਪਾਂ ਗੱਲ ਕਰੀਏ ਗਰੀਬ ਵਰਗ ਦੇ ਝੁੱਗੀ ਝੋਪੜੀਆਂ,
ਜਿਹੜਾ ਮਰਜ਼ੀ ਆਵੇ, ਫ੍ਰੀ ਹੈ ਜੀ ਸਭ ਕੁਝ। ਉਹਨਾਂ ਨੂੰ ਸਟੇਸ਼ਨਰੀ ਫ੍ਰੀ ਦਿੱਤੀ ਜਾਊਗੀ, ਖਾਣ ਪੀਣ ਦਾ ਵੀ ਫ੍ਰੀ ਕੀਤਾ ਹੈ।
20 ਦਿਨ ਹੋ ਗਏ ਆ। 16 ਜੁਲਾਈ ਨੂੰ ਅਸੀਂ ਇਹ ਕਲਾਸਿਸ ਸਟਾਰਟ ਕੀਤੀਆਂ ਸੀਗੀਆਂ ਤੇ ਇਹ 27 ਜੁਲਾਈ ਤੱਕ ਚੱਲਣਗੀਆਂ। ਤੇ ਮੰਦਿਰ ਵਿੱਚ 40 ਦਿਨ ਪਾਠ ਹੁੰਦਾ ਤੇ ਉਸ ਦੌਰਾਨ ਹੀ ਮੈਂ ਕਲਾਸਿਸ ਸ਼ੁਰੂ ਕੀਤੀਆਂ ਸੀ ਉਹਦੇ ਨਾਲ।
ਇਹ ਇੱਕ ਚੰਗਾ ਉਪਰਾਲਾ ਤੁਸੀਂ ਆਪਣੇ ਬੱਚਿਆਂ ਨਾਲ ਮਿਲ ਕੇ ਕਰ ਰਹੇ ਹੋ, ਤੇ ਕਿਹੜੇ ਬੱਚਿਆਂ ਨੂੰ ਜਿਹੜੀਆਂ ਕਲਾਸਿਸ ਦਿੰਦੇ ਹੋ?
ਵੈਸੇ ਮੈਂ ਸੋਚਿਆ ਤਾਂ ਉਹ ਸੀਗਾ ਕਿ ਜਿਹੜੇ ਨੀਡੀ ਬੱਚੇ ਆ ਉਹਨਾਂ ਲਈ, ਬਟ ਬਹੁਤ ਬੱਚੇ ਜੁੜ ਗਏ, ਬॉयਜ਼ ਵੀ ਜੁੜ ਗਏ। ਮੈਂ ਗਰਲਜ਼ ਦਾ ਸੋਚਿਆ ਸੀ, ਬਟ ਮੈਂ ਕਿਸੇ ਨੂੰ ਮਨਾ ਨਹੀਂ ਕੀਤਾ, ਸਾਰੇ welcome ਆ, ਇੱਥੇ ਕੋਈ ਵੀ ਆ ਸਕਦਾ ਪੜ੍ਹਨ ਲਈ।
ਇੱਕ ਜਿਹੜੀ ਸਿੱਖਿਆ ਵਾ ਉਹ ਕਈ ਬੱਚੇ ਜਿਹੜੇ ਅਧੂਰੇ ਜਿਹੜੇ ਆ ਪੜ੍ਹਨ ਨੂੰ ਰਹਿ ਜਾਂਦੇ ਆ, ਕਿਉਂਕਿ ਇੰਨੀਆਂ ਫੀਸਾਂ ਜਿਹੜੀਆਂ ਉਹ ਨਹੀਂ ਦੇ ਸਕਦੇ। ਜੇ ਆਪਾਂ ਗੱਲ ਕਰੀਏ ਗਰੀਬ ਜਿਹੜੇ ਆ ਲੋਕ ਜਿਹੜੇ ਆ ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾ ਸਕਦੇ, ਤੇ ਇਹ ਇੱਥੇ ਤੁਸੀਂ ਕਿਸ ਤਰ੍ਹਾਂ ਪੜ੍ਹਾਉਂਦੇ ਹੋ ਤੇ ਕਿੰਨੇ ਵਜੇ ਜਿਹੜੀ ਆ ਕਲਾਸ ਸ਼ੁਰੂ ਹੁੰਦੀ ਆ ਤੇ ਕੀ ਕੀ ਪੜ੍ਹਾ ਰਹੇ ਹੋ?
ਇਹ ਕਲਾਸ 2 ਘੰਟੇ ਦੀ ਹੁੰਦੀ ਹੈ ਤੇ ਇੰਗਲਿਸ਼ ਪੜ੍ਹਾਈ ਜਾਂਦੀ ਹੈ ਇਹਦੇ ਵਿੱਚ 5 ਤੋਂ 7 ਸ਼ਾਮ ਨੂੰ ਰੋਜ਼, ਸੰਡੇ ਇਨਕਲੂਡਡ ਹੈ ਵਿੱਚ, ਤੇ ਰੋਜ਼ ਇਹ ਕਲਾਸ ਮੈਂ ਲਗਾਉਂਦੀ ਹਾਂ। ਤੇ ਇਹਦੇ ਚ ਸਾਰੇ ਬੱਚੇ ਆਉਂਦੇ, ਕਈ ਬੱਚੇ ਇੱਦਾਂ ਵੀ ਆਉਂਦੇ ਜਿਹੜੇ ਹੁਣ ਆਪਣੀ ਪੜ੍ਹਾਈ ਛੱਡ ਚੁੱਕੇ ਆ ਕਿਉਂਕਿ ਅਫੋਰਡ ਨਹੀਂ ਕਰ ਪਾਉਂਦੇ ਸੀਗੇ। ਤਾਂ ਮੈਂ ਗ੍ਰਾਮਰ ਬੇਸਿਕਲੀ ਵੋਕੈਬਲਰੀ ਕਰਵਾਉਂਦੀ ਹਾਂ। ਬਿਲਕੁਲ ਸ਼ੁਰੂ ਤੋਂ ਬੇਸਿਕ ਗ੍ਰਾਮਰ ਤੋਂ ਮੈਂ ਸ਼ੁਰੂ ਕੀਤਾ ਕਿਉਂਕਿ ਕਈ ਬੱਚਿਆਂ ਦੇ ਬੇਸਿਕ ਕਲੀਅਰ ਨਹੀਂ ਹੈ, ਸਪੈਸ਼ਲੀ ਜਿਹੜੇ ਗਵਰਨਮੈਂਟ ਸਕੂਲਸ 'ਚ ਪੜ੍ਹਦੇ ਹੈ। ਤਾਂ ਮੈਂ ਦੇਖਿਆ ਉਹਨਾਂ ਦੇ ਬੇਸਿਕਸ ਕਹਿ ਲਓ, ਉਹਨਾਂ ਦੀ ਰੀਡਿੰਗ, ਉਹਨਾਂ ਦੀ ਪ੍ਰੋਨੰਸੀਏਸ਼ਨ ਥੋੜੀ ਵੀਕ ਸੀਗੀ, ਤਾਂ ਮੈਂ ਉਹਨੂੰ ਫੋਕਸ ਰੱਖ ਕੇ ਤਾਂ ਬੱਚਿਆਂ ਨੂੰ ਬਿਲਕੁਲ ਵਰਡ ਟੂ ਵਰਡ ਹਰ ਚੀਜ਼ ਕਰਵਾਉਣ ਦੀ ਕੋਸ਼ਿਸ਼ ਕਰਦੀ।
ਇਹ ਤੁਹਾਡੀ ਕੋਈ ਆਪਣੀ ਸੰਸਥਾ ਬਣੀ ਹੋਈ ਹੈ ਜਿਹੜੀ ਤੁਸੀਂ?
ਹਾਂਜੀ, ਸਾਡੀ ਸੰਸਥਾ ਹੈ ਜਿਹਦੀ ਅੱਜ ਸੈਕਿੰਡ ਐਨੀਵਰਸਰੀ ਹੈ, ਮਹਿਲਾ ਸੰਰਚਨਾ ਉਹਦਾ ਨਾਮ ਹੈ। ਤੇ ਇਸ ਐਨਜੀਓ ਵਿੱਚ ਆਪਾਂ ਤਾਂ ਹੀ ਸਟਾਰਟ ਕੀਤਾ ਸੀ ਸੋ that ਆਪਾਂ ਸਪੈਸ਼ਲੀ ਲੇਡੀਜ਼ ਤੇ ਗਰਲਸ ਦੀ ਹੈਲਪ ਕਰ ਸਕੀਏ, ਤੇ ਇਸ ਟਾਈਮ ਆਪਾਂ ਫੋਕਸ ਰੱਖਿਆ ਹੋਇਆ ਗਰਲ ਐਜੂਕੇਸ਼ਨ ਤੇ।
ਇਹ ਸਿਰਫ ਓਨਲੀ ਜਿਹੜਾ ਵਾ ਉਹ ਪੜ੍ਹਾਈ ਤੱਕ ਸੀਮਿਤ ਹੈ ਕਿ ਤਾਂ ਵੀ ਤੁਸੀਂ ਬੱਚਿਆਂ ਦੀ ਜਿਹੜੀ ਆ ਸੋਚ ਰਹੇ ਬੱਚਿਆਂ ਲਈ?
ਨਹੀਂ, ਸਿਰਫ ਪੜ੍ਹਾਈ ਤੱਕ ਸੀਮਿਤ ਨਹੀਂ ਹੈ, ਇਹਦੇ ਵਿੱਚ ਆਪਾਂ ਬਹੁਤ ਕੁਝ ਪ੍ਰੋਵਾਈਡ ਕਰਦੇ। ਕੋਈ ਵੀ ਸਕਿੱਲ ਬੱਚੇ ਲੈਣਾ ਚਾਹੁੰਦੇ ਆ ਜਾਂ ਕੋਈ ਹੋਰ ਹੈਲਪ ਆਪਾਂ ਉਹਨਾਂ ਨੂੰ ਐਡਮਿਨਿਸਟ੍ਰੇਸ਼ਨ 'ਚ ਉਹਨਾਂ ਨੂੰ ਕੋਈ ਅਪਰੋਚ ਦੀ ਲੋੜ ਹੈ ਜਾਂ ਕਿਸੇ ਹੋਰ ਚੀਜ਼ ਦੀ ਲੋੜ ਹੈ, ਆਪਾਂ ਹਮੇਸ਼ਾ ਆਲਵੇਜ਼ ਉਹਨਾਂ ਲਈ ਅਵੇਲੇਬਲ ਹਾਂ।
ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਮੈਂ ਇਹੀ ਉਹਨਾਂ ਨੂੰ ਸਭ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਹੋਰ ਬੱਚੇ ਜਿਹੜੇ ਜੁੜਨਾ ਚਾਹੁੰਦੇ ਆ ਇੱਥੇ ਜੁੜੋ, ਆਪਾਂ ਉਹਨਾਂ ਲਈ ਅਵੇਲੇਬਲ ਹੈ। ਤੇ ਕੋਈ ਹੋਰ ਵਿਲਿੰਗ ਹੈ ਸਾਡੇ ਨਾਲ ਜੁੜਨ ਲਈ, ਕਿਸੇ ਨੂੰ ਕੋਈ ਸਕਿੱਲ ਪ੍ਰੋਵਾਈਡ ਕਰਨ ਲਈ ਫ੍ਰੀ ਆਫ ਕਾਸਟ ਸਾਡੇ ਐਨਜੀਓ ਨਾਲ ਜੁੜੇ, ਸੋ that ਜ਼ਿਆਦਾ ਤੋਂ ਜ਼ਿਆਦਾ ਆਪਾਂ ਬੱਚਿਆਂ ਦੀ ਹੈਲਪ ਕਰ ਸਕੀਏ।
ਗੁੜੀਆ, ਕੀ ਨਾਮ?
ਪੂਜਾ ਕੁਮਾਰ।
ਇੱਥੇ ਸਟੱਡੀ ਕਰਦੇ ਹੋ ਆ ਕੇ?
ਯੈਸ।
ਤੇ ਕਿੱਦਾਂ ਦਾ ਪੜ੍ਹਾਉਂਦੇ ਮੈਡਮ?
ਬਹੁਤ ਵਧੀਆ।
ਤੇ ਅੱਗੇ ਕਿੱਥੇ ਜਾਂਦੇ ਸੀ ਤੁਸੀਂ, ਟਿਊਸ਼ਨ ਵਗੈਰਾ ਜਾਂਦੇ ਸੀ?
ਯੈਸ ਸਰ, ਇੰਗਲਿਸ਼ ਕਲਾਸ में ऑल सब्जेक्ट ट्यूशन है।
ਇੱਥੇ ਫੀਸ ਵਗੈਰਾ ਲੈਂਦੇ ਆ?
No sir.
ਤੇ ਕਿੰਨੀ ਦੇਰ ਹੋ ਗਈ ਇੱਥੇ ਆਉਂਦਿਆਂ ਨੂੰ?
फर्स्ट डे से ही आ रही हूँ।
ਹਾਂਜੀ?
फर्स्ट डे से ही आ रही हूँ।
20 ਡੇਜ਼ ਹੋ ਗਏ।
ਯੈਸ ਸਰ, 20 ਡੇਜ਼ ਹੋ ਗਏ।
ਤੇ ਕਿੱਦਾਂ ਦਾ ਲੱਗ ਰਿਹਾ ਪੜ੍ਹ ਕੇ?
ਬਹੁਤ ਵਧੀਆ।
ਤੇ ਕਿੰਨੇ ਬੱਚੇ ਆਉਂਦੇ ਆ ਉਹ?
30 लगभग।
क्या बनना चाहोगी बड़ी होकर?
IPS officer. Yashwant Mehta.
यहाँ पढ़ने आते हो?
हाँ जी।
कब से आ रहे हो?
20।
20 ਡੇਜ਼ ਹੋ ਗਏ।
20 डेज हो गए। 16।
कौन से स्कूल में पढ़ते हो?
KVK।
कौन सी क्लास में?
फोर्थ।
तो यहाँ क्या करने आते हो?
पढ़ने।
नहीं, पढ़ने कौन सी, क्या पढ़ते क्या हो यहाँ पे?
English spoken.
कैसा लगता है यहाँ पे?
बहुत अच्छा है।
तो मैडम कैसे पढ़ाती है?
मैम बहुत अच्छा।
तो यहाँ पे कोई फीस वगैरह ली जाती है?
नो।
कि फ्री में पढ़ाते हैं?
फ्री में।
और बड़े होकर क्या बनना है?
क्रिकेटर।
तो यहाँ पे कैसा लगता है पढ़ने में, मन लगता है पढ़ने में?
हाँ जी।
ਕੀ ਨਾਮ ਆਪਣਾ?
ਰਿਧੀਮਾ।
ਠੀਕ ਹੈ, ਕਿੱਥੇ ਰਹਿੰਦੇ ਹੋ?
ਸ਼ਹਿਰੀਆ ਮੰਦਰ।
ਇੱਥੇ ਕਪੂਰਥਲੇ ਰਹਿੰਦੇ ਹੋ?
ਹਾਂਜੀ।
ਠੀਕ ਹੈ, ਤੇ ਕਿਹੜੇ ਸਕੂਲ ਪੜ੍ਹਦੇ ਹੋ?
ਪੀਐਮ ਸ਼੍ਰੀ ਕੇਂਦਰੀ ਵਿਦਿਆਲਿਆ।
ਕਿਹੜੀ ਕਲਾਸ?
8।
8th ਵਿੱਚ। ਤੇ ਇੱਥੇ ਤੁਸੀਂ ਆਉਂਦੇ ਹੋ, ਸਪੀਕਿੰਗ ਕਰਨ ਆਉਂਦੇ ਹੋ?
ਹਾਂਜੀ।
ਤੇ ਕਿੰਨੀ ਦੇਰ ਹੋ ਗਈ ਆਉਂਦਿਆਂ ਨੂੰ?
20 ਕੁ ਦਿਨ।
ਕਿੰਨੇ ਦਿਨ?
20 ਦਿਨ।
20 ਦਿਨ। ਤੇ ਕਿੱਦਾਂ ਲੱਗ ਰਿਹਾ ਇੱਥੇ?
ਬਹੁਤ ਵਧੀਆ।
ਤੇ ਇੱਥੇ ਕੋਈ ਕਿਸ ਤਰ੍ਹਾਂ ਫ੍ਰੀ ਪੜ੍ਹਾ ਰਹੇ ਆ?
ਹਾਂਜੀ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਇੱਥੇ ਪੜ੍ਹਾਉਂਦੇ ਨੇ?
ਸਾਡੀ ਗਲੀ 'ਚ ਕੋਈ ਰਹਿੰਦੇ ਆ, ਉਹਨਾਂ ਨੇ ਸਾਨੂੰ ਦੱਸਿਆ ਸੀ। ਉਹ ਮੰਦਿਰ ਰੋਜ਼ ਡੇਲੀ ਆਉਂਦੇ ਨੇ ਤੇ ਉਹਨਾਂ ਨੇ ਦੱਸਿਆ ਸੀ।
ਤੇ ਕੀ ਬਣਨਾ ਚਾਹੁੰਦੇ ਹੋ ਵੱਡੇ ਹੋ ਕੇ?
Air hostess.
ਤੇ ਇੱਥੇ ਪੜ੍ਹਾਈ ਪੂਰੀ ਮਿਲ ਰਹੀ ਆ? ਤੇ ਕਿੰਨੇ ਵਜੇ ਆਉਂਦੇ ਹੋ ਤੇ ਕਿੰਨੇ ਵਜੇ ਜਾਂਦੇ ਹੋ?
ਹਾਂਜੀ। 5 ਤੋਂ 7।
5 ਤੋਂ 7।
2 ਘੰਟੇ ਬਾਅਦ।
2 ਘੰਟੇ। ਤੇ ਕਿੰਨੇ ਕੁ ਬੱਚੇ ਆ?
35।
35।
ਮੈਕਸੀਮਮ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।